ਅੱਜ ਆਪਣੇ ਗੁਰਾਇਆ ਪੁਲਿਸ ਨੂੰ ਫਗਵਾੜਾ ਫਿਲੌਰ ਸਬ ਡਿਵੀਜ਼ਨ ਦੇ ਵਿੱਚ ਉਸ ਵਕਤ ਬੜੀ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਦੋ ਟਰੱਕ ਤੇ ਇੱਕ ਸੋਨਾਲਿਕਾ ਟਰੈਕਟਰ ਜਿਹੜਾ ਆ, ਉਹਦੇ ਵਿੱਚੋਂ ਚਾਰ ਬੰਦਿਆਂ ਨੂੰ ਅਰੈਸਟ ਕਰਕੇ 63 ਕਿਲੋਗ੍ਰਾਮ ਦੇ ਹੈਰੋਇਨ ਜਿਹੜੀ ਆ, ਅਫੀਮ ਜਿਹੜੀ ਆ, ਉਹ ਰਿਕਵਰ ਕੀਤੀ ਹੈ। ਟਰੈਕਟਰ ਟਰਾਲੀ ਸੋਨਾਲਿਕਾ ਜਿਹੜਾ, ਇਹਨਾਂ ਨੂੰ ਰੋਕ ਕੇ ਇਹਨਾਂ ਦੀ ਤਲਾਸ਼ੀ ਲਈ ਗਈ। ਇਹਨਾਂ ਨੇ ਸਪੈਸ਼ਲ ਜਿਹੜੇ ਇੱਕ ਤੇਲ ਵਾਲੀ ਟੈਂਕੀ ਦੇ ਕੋਲ ਟਰੱਕ ਵਾਲਿਆਂ ਨੇ ਆਪਣੇ ਸਪੈਸ਼ਲ ਖਾਨੇ ਬਣਾਏ ਹੋਏ ਸੀ ਅਫੀਮ ਨੂੰ ਲੁਕਾਉਣ ਲਈ। ਅੱਜ ਆਪਣੇ ਗੁਰਾਇਆ ਪੁਲਿਸ ਨੂੰ ਫਗਵਾੜਾ ਫਿਲੌਰ ਸਬ ਡਿਵੀਜ਼ਨ ਦੇ ਵਿੱਚ ਉਸ ਵਕਤ ਬੜੀ ਵੱਡੀ ਕਾਮਯਾਬੀ ਮਿਲੀ, ਜਦੋਂ ਉਹਨਾਂ ਨੇ ਦੋ ਟਰੱਕ ਤੇ ਇੱਕ ਸੋਨਾਲਿਕਾ ਟਰੈਕਟਰ ਜਿਹੜਾ ਆ, ਉਹਦੇ ਵਿੱਚੋਂ ਚਾਰ ਬੰਦਿਆਂ ਨੂੰ ਅਰੈਸਟ ਕਰਕੇ 63 ਕਿਲੋਗ੍ਰਾਮ ਦੇ ਹੈਰੋਇਨ ਜਿਹੜੀ ਆ, ਅਫੀਮ ਜਿਹੜੀ ਆ, ਉਹ ਰਿਕਵਰ ਕੀਤੀ ਹੈ। ਅੱਜ 2 ਵਜੇ ਦੇ ਕਰੀਬ ਜਿਹੜਾ ਐਸਐਚਓ ਗੁਰਾਇਆ ਨੇ ਨਾਕਾ ਲਾਇਆ ਸੀ, ਜਦੋਂ ਉਹਨਾਂ ਕੋਲ ਮੁਖਬਰ ਖਾਸ ਦੀ ਇਤਲਾਹ ਆਈ ਕਿ ਇੰਫਾਲ ਤੋਂ ਜਗਜੀਤ ਸਿੰਘ ਨਾਮ ਦਾ ਬੰਦਾ ਆਪਣੇ ਸਾਥੀਆਂ ਦੇ ਨਾਲ ਜਿਹੜੀ ਆ ਅਫੀਮ ਖਰੀਦ ਕੇ ਚਾਹ ਪੱਤੀ ਦੇ ਵਿੱਚ ਜਿਹੜੀ ਲਿਆ ਕੇ ਬਿਲਟੀ ਦੇ ਵਿੱਚ ਜੋ ਅੰਮ੍ਰਿਤਸਰ ਡਿਲੀਵਰ ਕਰਨੀ ਸੀ, ਲਿਆ ਰਿਹਾ, ਅਗਰ ਨਾਕਾ ਲਗਾਇਆ ਜਾਏ ਤੇ ਉਹਨੂੰ ਫੜਿਆ ਜਾ ਸਕਦਾ। ਜੋ ਇਹਨਾਂ ਨਾਕਾ ਲਗਾ ਕੇ ਜਦੋਂ PB 10 HA 9921 ਤੇ PB 10 HA 6191 ਤੇ ਇੱਕ ਟਰੈਕਟਰ ਟਰਾਲੀ ਸੋਨਾਲਿਕਾ ਜਿਹੜਾ, ਇਹਨਾਂ ਨੂੰ ਰੋਕ ਕੇ ਇਹਨਾਂ ਦੀ ਤਲਾਸ਼ੀ ਲਈ ਗਈ। ਇਹਨਾਂ ਨੇ ਸਪੈਸ਼ਲ ਜਿਹੜੇ ਇੱਕ ਤੇਲ ਵਾਲੀ ਟੈਂਕੀ ਦੇ ਕੋਲ ਟਰੱਕ ਵਾਲਿਆਂ ਨੇ ਆਪਣੇ ਸਪੈਸ਼ਲ ਖਾਨੇ ਬਣਾਏ ਹੋਏ ਸੀ ਅਫੀਮ ਨੂੰ ਲੁਕਾਉਣ ਲਈ, ਜੋ ਟਰੱਕ ਨੰਬਰ 9921 ਦੇ ਵਿੱਚੋਂ, ਜਿਸ ਨੂੰ ਕਿ ਗੁਰਪ੍ਰੀਤ ਸਿੰਘ ਚਲਾ ਰਿਹਾ ਸੀਗਾ, ਇਹਦਾ ਕਜ਼ਨ ਬ੍ਰਦਰ, ਉਹਦੇ ਵਿੱਚੋਂ 10 ਕਿਲੋ ਅਫੀਮ ਜਿਹੜੀ ਬਰਾਮਦ ਹੋਈ। ਜਿਹੜਾ ਟਰੱਕ ਨੰਬਰ 6191 ਹੈ, ਉਸ ਨੂੰ ਹਰਮੋਹਨ ਸਿੰਘ ਚਲਾ ਰਿਹਾ ਸੀਗਾ, ਉਹਦੇ ਵਿੱਚੋਂ ਇਹਨਾਂ ਨੂੰ 20 ਕਿਲੋ ਅਫੀਮ ਬਰਾਮਦ ਹੋਈ। ਔਰ ਜਿਹੜਾ ਸੋਨਾਲਿਕਾ ਟਰੈਕਟਰ ਹੈ, ਜਿਸ ਨੂੰ ਕਿ ਜਗਜੀਤ ਸਿੰਘ ਖੁਦ ਚਲਾ ਰਿਹਾ ਸੀਗਾ, ਉਹਦੇ ਵਿੱਚੋਂ 33 ਕਿਲੋ ਅਫੀਮ ਜਿਹੜੀ ਹੈ ਬਰਾਮਦ ਹੋਈ। ਜੋ ਇਹਨਾਂ ਚਾਰਾਂ ਨੂੰ ਉਹਦੇ ਵਿੱਚ 15 ਐਨਡੀਪੀਐਸ ਐਕਟ ਔਰ 31 ਏ ਜਿਹੜੀ ਐਨਡੀਪੀਐਸ ਐਕਟ ਜਿਹੜੀ ਉਹ ਲਗਾ ਕੇ ਇਹਨਾਂ ਨੂੰ ਅਰੈਸਟ ਕੀਤਾ ਗਿਆ। ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 2 ਥਾਣਾ ਗੁਰਾਇਆ ਦੇ ਵਿੱਚ ਦਰਜ ਕੀਤਾ ਗਿਆ। ਜਿਹੜੀ 31 ਏ ਧਾਰਾ ਆ, ਇਹ ਉਸ ਤੇ ਲੱਗਦੀ ਹੈ ਜੋ ਪਹਿਲਾਂ ਵੀ ਐਨਡੀਪੀਐਸ ਦੇ ਵਿੱਚ ਸਜ਼ਾ ਹੋ ਸਕੇ ਔਰ ਅਗਰ ਇਹਦੀ ਅੱਛੀ ਤਰ੍ਹਾਂ ਪੈਰਵਾਈ ਕੀਤੀ ਜਾ ਸਕੇ ਤੇ ਇਹਨਾਂ ਨੂੰ ਫਾਂਸੀ ਵੀ ਹੋ ਸਕਦੀ ਹੈ। ਸੋ ਇਹ ਪਹਿਲਾ ਮੁਕੱਦਮਾ ਜਿਹਦੇ 'ਚ ਅਸੀਂ 31 ਏ ਲਗਾਈ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਹੈ ਇਹਦੇ ਵਿੱਚ ਹੋ ਸਕੇ।
31 ਏ ਧਾਰਾ ਦੇ ਵਿੱਚ ਉਸ ਬੰਦੇ ਦੇ ਲੱਗਦੀ ਹੈ ਜਿਹੜਾ ਪਹਿਲਾਂ ਐਨਡੀਪੀਐਸ 'ਚ ਸਜ਼ਾ ਹੋ ਚੁੱਕਿਆ ਹੋਵੇ ਔਰ ਦੁਬਾਰਾ ਫਿਰ ਉਹੀ ਕੰਮ ਕਰਦਾ ਹੋਵੇ। ਇਹ ਇੱਕ ਪੁਰਾਣੇ ਕੇਸ ਦੇ ਵਿੱਚ 10 ਸਾਲ ਦੀ ਕੈਦ ਕੱਟ ਚੁੱਕਿਆ, ਉਹਦੇ ਵਿੱਚ 5 ਸਾਲ ਕੈਦ ਪੂਰੀ ਕਰਕੇ ਛੁੱਟੀ ਤੇ ਆਇਆ ਹੋਇਆ ਔਰ ਦੁਬਾਰਾ ਇਹਨੇ ਆ ਕੇ ਸਮਗਲਿੰਗ ਸ਼ੁਰੂ ਕਰਤੀ ਹੈ। ਜੋ ਇਹਦੀ ਪੁੱਛਗਿੱਛ ਤੋਂ ਪਤਾ ਲੱਗਾ ਵੀ ਇਹਨੇ ਸਾਰਾ ਸਮਾਨ ਜਿਹੜਾ ਆ ਇੰਫਾਲ ਤੋਂ ਚਾਹ ਪੱਤੀ 'ਚ ਖਰੀਦ ਲੈ ਕੇ ਆ ਰਿਹਾ ਸੀ ਔਰ ਅੰਮ੍ਰਿਤਸਰ ਇਹਨੇ ਡਿਲੀਵਰ ਕਰਨਾ ਸੀ। 1,30,000 ਰੁਪਏ ਕਿਲੋ ਦੇ ਹਿਸਾਬ ਨਾਲ ਇਹ ਫੀਮ ਲੈ ਕੇ ਆਉਂਦਾ ਸੀ ਔਰ ਤਕਰੀਬਨ 2 ਤੋਂ 2.5 ਲੱਖ ਰੁਪਏ ਕਿਲੋ ਇਹ ਅੱਗੇ ਵੇਚਦੇ ਸੀਗੇ। ਇਹਨਾਂ ਦੇ ਨਾਲ ਮੇਨ ਸਮਗਲਰ ਕੁਝ ਅੰਮ੍ਰਿਤਸਰ ਦੇ ਨੇ, ਜੋ ਇਹਨਾਂ ਨੂੰ ਹੀ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕਰਾਂਗੇ।
ਸਰ, ਅੰਮ੍ਰਿਤਸਰ ਕਿਹੜੀ ਜਗ੍ਹਾ ਨੇ? ਬਾਰਡਰ ਤੇ ਨਹੀਂ ਸੀ ਜਾਂ border ਸ਼ਹਿਰ ਦੇ ਵਿੱਚ ਹੋਇਆ ਜੀ?
ਅਜੇ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ, ਇਹਨਾਂ ਦਾ ਟੈਲੀਫੋਨ ਨੰਬਰ, ਸਾਰੇ ਲਿੰਕ। ਹਜੇ ਜਸਟ ਅੱਜ 2 ਵਜੇ ਹੀ ਫੜੇ ਆਪਾਂ, 5 ਵਜੇ, 3 ਘੰਟੇ ਹੀ ਹੋਏ ਨੇ ਫੜਿਆਂ ਨੂੰ। ਅਸੀਂ ਸਾਰਾ ਇਹਨਾਂ ਨੂੰ ਹੁਣ ਇੰਟਰੋਗੇਟ ਕਰਾਂਗੇ।
ਸਰ, ਇਹ ਸਪਲਾਈ ਇਹਨਾਂ ਨੇ ਅੰਮ੍ਰਿਤਸਰ ਦੇਣੀ ਸੀ ਕਿ ਜਲੰਧਰ ਦੇਣੀ?
ਅੰਮ੍ਰਿਤਸਰ।
ਇਹ ਜਲੰਧਰ ਵੀ ਕਰਦੇ ਆ ਕੰਮ ਸਰ?
ਨਹੀਂ, ਅਜੇ ਤੱਕ ਜੋ ਸਾਹਮਣੇ ਆਇਆ ਉਹ ਤੇ ਅੰਮ੍ਰਿਤਸਰ ਹੀ ਹੈ।
ਮਾਸਟਰਮਾਈਂਡ ਕੌਣ ਇਹਨਾਂ ਦਾ?
ਜਗਜੀਤ ਸਿੰਘ।
ਜਿਹੜਾ 31 ਲੱਗੀ?
ਜੀ।
ਜਿੱਥੇ 31 ਲੱਗੀ?
13 31।
31 ਹੈ।
ਸਰ, ਕੀਮਤ ਕਿੰਨੀ ਕੁ ਹੋਏਗੀ ਇਹਦੀ?
1,30,000 ਰੁਪਏ ਕਿਲੋ ਹੈ, 63 ਕਿਲੋ ਹੈ ਟੋਟਲ ਜਿਹੜੀ ਖਰੀਦ ਕੇ ਲਿਆਏ ਆ। 2 ਤੋਂ 2.5 ਲੱਖ ਰੁਪਏ ਕਿਲੋ ਇਹ ਵੇਚਦੇ ਆ।
ਕਿੰਨੀ ਅਮਾਉਂਟ ਟੋਟਲ ਨੂੰ ਲੈ ਕੇ ਕਿੰਨੀ ਕੁ ਹੋਏਗੀ? ਸਰ, ਇੱਕ ਇਹ ਦੱਸੋ, ਜਿਹੜੀ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਹੈਗੀਆਂ ਕਿ ਐਨਡੀਪੀਐਸ ਦੇ ਵਿੱਚ ਗਜ਼ਟਿਡ ਅਫਸਰ ਦੀ ਹਾਜ਼ਰੀ ਹੈਗੀ ਅੰਮ੍ਰਿਤਸਰ ਦੇ ਵਿੱਚ?
ਹਾਂਜੀ, ਡੀਐਸਪੀ ਸਾਹਿਬ ਹਾਜ਼ਰ ਨੇ। ਨਹੀਂ ਯਾਰ, ਤੁਹਾਡੇ ਇਹਦੇ 'ਚ ਨਹੀਂ ਹੋਏਗਾ। ਹਾਂਜੀ, ਇਹਦੇ 'ਚ ਨਹੀਂ ਹੋਏਗਾ, ਡੀਐਸਪੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਹੋਏਗਾ। ਨਾਕਾ ਇਹਨਾਂ ਨੇ ਲਗਾਇਆ ਸੀਗਾ। ਜਦੋਂ ਅਸੀਂ ਸਰਚ ਕਰਦੇ ਹਾਂ, ਇਹ ਆਪਣਾ ਮੁਲਜ਼ਮ ਦੇ ਉੱਤੇ ਹੁੰਦਾ ਹੈ, 51 ਏ ਦਾ ਨੋਟਿਸ ਦਿੱਤਾ ਜਾਂਦਾ ਹੈ, ਉਹਦੇ ਵਿੱਚ ਉਹਨਾਂ ਨੂੰ ਬੁਲਾਈਦਾ ਆ। ਜੇ ਉਹ ਕਹਿਣ, ਉਹਨਾਂ ਨੂੰ ਬੁਲਾ ਕੇ ਉਹਦੇ ਸਾਹਮਣੇ ਸਰਚ ਕੀਤੀ ਜਾਂਦੀ।
ਸਰ, ਇਹਨੇ ਤੁਸੀਂ ਲਿਖਿਆ ਕਿ ਇਹਨੇ ਤੇਲ ਦੇ ਟੈਂਕਰ ਤੇ ਇੱਕ ਸੋਨਾਲੀਕਾ ਟਰੈਕਟਰ ਬਾਕਸ ਦਾ, ਇਹਨੇ ਕਿੱਥੋਂ ਆਈਡੀਆ ਲਿੱਤਾ ਸੀ?
ਇਹ ਆਈਡੀਆ ਪੁਰਾਣਾ ਸਮਗਲਰ ਹੈ, ਪਹਿਲਾਂ ਵੀ ਕਰਦੇ ਰਹੇ ਨੇ, ਇਹਨਾਂ ਦੇ ਪੁਰਾਣੇ ਵੀ ਪਰਚੇ ਦਰਜ ਹੈ ਔਰ ਤਕਰੀਬਨ ਜਿਹੜਾ ਪੁਰਾਣਾ ਸਮਗਲਰ ਹੋਵੇ ਉਹ ਆਈਡੀਆ ਲਾਉਂਦਾ ਹੀ ਹੈ।
ਇਹਨਾਂ ਨੇ ਫੀਮ ਉੱਥੋਂ ਹੀ ਲਈ ਸੀ, ਮਣੀਪੁਰ ਤੋਂ ਲਈ ਸੀ?
ਇੰਫਾਲ ਤੋਂ ਇਹਨਾਂ ਨੇ ਫੀਮ ਲਈ, ਇੰਫਾਲ ਤੋਂ।
ਸਰ, ਗੁਰਪ੍ਰੀਤ ਤੇ ਜਰਨੈਲ ਪਿਓ ਪੁੱਤਰ ਨੇ ਆਪਸ ਦੇ ਵਿੱਚ ਤੇ ਬਾਕੀ ਇਹ ਦੋ ਨੇ, ਉਹਨਾਂ ਦਾ ਕੀ ਰਿਲੇਸ਼ਨ?
ਜਗਜੀਤ ਜਿਹੜਾ ਆ, ਇਹ ਗੁਰਪ੍ਰੀਤ ਦਾ ਕਜ਼ਨ ਬ੍ਰਦਰ ਹੈ।
ਇਹ ਚਾਰਾਂ ਜਣਿਆਂ ਤੇ 31 ਇਹ ਜਿਹੜੀ ਹੈਗੀ ਲੱਗੀ?
ਇਹ ਜਿਹੜੀ ਸਾਬਤ ਹੋਏਗੀ ਉਹ ਮਾਨਯੋਗ ਕੋਰਟ ਦੇ ਉੱਪਰ ਹੈ, ਪਰ ਜਿਹੜਾ ਬੰਦਾ ਪਹਿਲਾਂ ਫੜਿਆ ਗਿਆ ਹੋਵੇ, ਸਜ਼ਾ ਹੋਇਆ ਹੋਵੇ, ਉਹ ਤੇ ਜ਼ਿਆਦਾ ਲੱਗ।
ਤਿੰਨੋਂ ਵਹੀਕਲ ਉੱਥੋਂ ਹੀ ਆਏ?
ਹਾਂਜੀ।
With trolley?
ਹਾਂਜੀ।
ਉਹਦੇ ਉੱਪਰ ਲੋਡ ਕੀਤੀ ਹੋਈ ਸੀਗੀ?
ਹਾਂਜੀ।
ਨਹੀਂ, ਟਰੱਕਾਂ ਦੇ ਉੱਪਰ ਲੋਡ ਕੀਤੀ ਹੋਈ ਸੀ ਕਿ ਤਿੰਨੇ ਚੱਲ ਕੇ ਆਏ?
ਅਲੱਗ-ਅਲੱਗ ਤੁਹਾਨੂੰ ਦੱਸ ਰਿਹਾ ਨਾ, ਉਹਦੇ ਪ੍ਰੈਸ ਨੋਟ 'ਚ ਲਿਖਿਆ ਹੈ ਇੱਕ।
ਉੱਥੋਂ ਕਹਿ ਰਿਹਾ?
ਹਾਂਜੀ।
ਨਹੀਂ, ਜਿੱਥੋਂ ਲੈ ਕੇ ਆਏ, ਖਰੀਦ ਕੇ ਲੈ, ਉੱਥੋਂ ਹੀ ਚੱਲ ਕੇ
ਉੱਥੋਂ ਹੀ ਬਾਕਸ ਦੇ ਵਿੱਚ ਪਾ ਕੇ ਲਿਆਏ।
ਆਏ? ਟਰੈਕਟਰ ਟਰਾਲੀ ਵੀ ਉੱਥੇ ਨਾਲ ਗਈ ਸੀਗੀ?
ਹਾਂਜੀ।
ਜਿਹੜੇ ਸਰ ਗੱਡੀਆਂ ਸੀ, ਟਰੈਕਟਰ ਕਿਹਨਾਂ ਦੇ ਨਾਮ ਸੀ?
ਹੋਰ ਕੋਈ? ਇਹ ਚੈੱਕ ਕਰ ਰਹੇ ਹਾਂ ਹਜੇ, ਜਸਟ 2 ਘੰਟੇ।
ਬੈਕਗ੍ਰਾਉਂਡ ਤੋਂ ਲੱਗਾ ਇਹਨਾਂ ਦਾ ਕੋਈ?
ਇਹ ਸਾਰਾ ਆਰਸੀ ਵਗੈਰਾ ਸਾਰਾ ਕੁਝ ਅਸੀਂ ਲਵਾਂਗੇ ਹੁਣ।
ਫੈਮਿਲੀ ਬੈਕਗ੍ਰਾਉਂਡ ਤੋਂ ਲੱਗਾ ਕੋਈ ਇਹਨਾਂ ਦੀ?
ਫੈਮਿਲੀ ਮੋਸਟਲੀ ਇਹ ਪੁਰਾਣੇ, ਇਹਨਾਂ ਸਾਰਿਆਂ ਦੇ ਉੱਪਰ ਦੋ ਦੋ ਤਿੰਨ ਤਿੰਨ ਪਰਚੇ ਆ। ਜਿਸ ਤਰ੍ਹਾਂ ਦੋਸ਼ੀ ਗੁਰਪ੍ਰੀਤ ਸਿੰਘ ਤੇ ਦੋ ਪਰਚੇ ਆ ਪਹਿਲਾਂ, ਜਰਨੈਲ ਸਿੰਘ ਦੇ ਉੱਪਰ, ਇਹ ਲੁਧਿਆਣੇ ਦਾ ਰਹਿਣ ਵਾਲਾ, ਹਰਮੋਹਨ ਸਿੰਘ ਤੇ ਵੀ ਇੱਕ ਪਰਚਾ ਹੈਗਾ 382 ਦਾ, ਜਗਜੀਤ ਸਿੰਘ ਤੇ ਵੀ ਇੱਕ ਪਰਚਾ ਹੈਗਾ 68 ਨੰਬਰ ਪਟਿਆਲੇ 'ਚ ਦਰਜ।
ਕਿੰਨੇ ਸਾਲ ਤੋਂ ਇਹ ਕੰਮ ਕਰਦੇ ਆ ਰਹੇ ਆ ਹੀਰੋ?
2012 ਤੋਂ ਇਹਦੇ ਚ ਪਹਿਲਾ ਪਰਚਾ ਦਰਜ ਹੋਇਆ ਸੀ ਜਗਜੀਤ ਸਿੰਘ, ਜਿਹ 'ਚ ਇਹਨੂੰ 10 ਸਾਲ ਕੈਦ ਹੋਈ।
ਸਿਰਫ ਸਰ, ਇਹ ਸਿਰਫ ਪੰਜਾਬ ਦੇ ਵਿੱਚ ਇਕੱਲੇ ਅੰਮ੍ਰਿਤਸਰ ਕਰਦੇ ਆ ਜਾਂ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਵੀ?
ਇਹ ਹੁਣ ਅਸੀਂ ਪੁੱਛਗਿੱਛ ਕਰਾਂਗੇ ਸਾਰੀ, ਇਹਨਾਂ ਦਾ ਪੁਰਾਣਾ ਰਿਕਾਰਡ ਵੀ ਜਿਹੜਾ ਅਸੀਂ ਕਢਾ ਲਿਆ ਹੈ, ਜਿਹਦੇ ਵਿੱਚ ਬਾਕੀ ਇਹਦੀ ਪੁਰਾਣੀ ਇੰਟਰੋਗੇਸ਼ਨ ਰਿਪੋਰਟ ਵੀ ਇਹਦੀ ਮੰਗਾਵਾਂਗੇ, ਉਹਦੇ ਵਿੱਚ ਅਸੀਂ ਸਾਰਾ ਦੇਖ ਕੇ ਕਨਕਲੂਡ ਕਰਾਂਗੇ।
ਰਿਮਾਂਡ ਕਿੰਨਾ?
ਆ ਕੱਲ ਪੇਸ਼ ਕਰਕੇ ਰਿਮਾਂਡ ਲਵਾਂਗੇ।
ਕਿੰਨਾ ਲੈ?
ਅਸੀਂ 14 ਦਿਨ ਦਾ ਮੰਗਾਂਗੇ।
ਜਾਂ ਹੋਰ ਵੀ ਇੱਧਰ?
ਅਜੇ ਤੱਕ ਚਾਰ ਹੀ ਹੈ, ਇਸ ਤੋਂ ਬਾਅਦ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਸਾਰੇ ਅਸੀਂ ਖੰਗਾਲਾਂਗੇ।